ਉਪਜੈ। ਫਿਰ ਦੁਖ ਨ ਲੱਗੇ ਆਏ, ਫਿਰ ਦੁਖ ਨ ਲੱਗੇ ਆਏ, ਫਿਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਫਿਰ ਦੁਖ ਨ ਲੱਗੇ ਆਏ, ਫਿਰ ਦੁਖ ਨ ਲੱਗੇ ਆਏ, ਫਿਰ ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਜੰਮਣ ਮਰਨਾ ਮਿਟ ਗਿਆ, ਕਾਲ ਕਾ ਕਿਛ ਨ ਵਸਾਏ। ਜੰਮਣ ਮਰਨਾ ਮਿਟ ਗਿਆ, ਕਾਲ ਕਾ ਕਿਛ ਨ ਵਸਾਏ। ਕਾਲ ਕਾ ਕਿਛ ਨ ਵਸਾਏ, ਕਾਲ ਕਾ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਫਿਰ ਦੁਖ ਨ ਲਗੇ ਆਏ, ਫਿਰ ਦੁਖ ਨ ਲਗੇ ਆਏ, ਫਿਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲਗੇ ਆਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲਗੇ ਆਏ। ਜੰਮਨ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨ ਵਸਾਏ। ਉਹ ਜੰਮਨ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨ ਵਸਾਏ। ਹਰ ਸੇਤੀ ਮਨ ਰਵ ਰਿਆ, ਹਰ ਸੇਤੀ ਮਨ ਰਵ ਰਿਆ, ਸੱਚੇ ਰਹਿਆ ਸਮਾਏ। ਹਰ ਸੇਤੀ ਮਨ ਰਵ ਰਿਆ, ਹਰ ਸੇਤੀ ਮਨ ਰਵ ਰਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੇ ਚੱਲਣ ਸਤਿਗੁਰ ਪਾਏ। ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਫਿਰ ਦੁੱਖ ਨ ਲਗੇ ਆਏ, ਫਿਰ ਦੁੱਖ ਨ ਲਗੇ ਆਏ, ਫਿਰ ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ, ਜੇ ਕੋ ਕਰੇ ਚਿਤ ਲਾਇ।
ਸਤਿਗੁਰ ਕੀ ਸੇਵਾ ਸਫਲ ਹੈ,
ਜੇ ਕੋ ਕਰੇ ਚਿਤ ਲਾਏ।
ਮਨ ਚਿੰਦਿਆ ਫਲ ਪਾਵਣਾ,
ਮਨ ਚਿੰਦਿਆ ਫਲ ਪਾਵਣਾ, ਫਲ ਪਾਵਣਾ। ਮਨ ਚਿੰਦਿਆ, ਜੋ ਮਨ ਦੀ ਇੱਛਾ ਹੋਵੇ ਉਹ ਪੂਰੀ ਗੁਰੂ ਕੀ ਸੇਵਾ ਕਰਦੇ। ਪਰ ਗੱਲ ਇਹ ਹੈ ਕਿ ਮਨ ਵਿੱਚ ਕੋਈ ਇੱਛਾ ਰਹੇਗੀ ਨਹੀਂ। ਗੁਰੂ ਕੀ ਸੇਵਾ ਕਰਦਿਆਂ ਜੇ ਸੇਵਾ ਸਫਲ ਕੀਤੀ ਹੋਵੇ, ਸੇਵਾ ਕੀਤੀ ਸਫਲ ਹੋਈ ਹੋਵੇ, ਸੇਵਾ ਕੀਤੀ ਨੂੰ ਗੁਰੂ ਨੇ ਫਲ ਲਾਇਆ ਹੋਵੇ, ਤਾਂ ਮਨ ਵਿੱਚ ਕੋਈ ਇੱਛਾ ਹੀ ਨਾ ਰਹੇ। ਇੱਕੋ ਹੀ ਇੱਛਾ ਹੋਏਗੀ, ਗੁਰੂ ਦੇ ਚਰਨਾਂ ਨਾਲ ਬਣਿਆ ਹੋਵੇ। ਕਿਉਂਕਿ ਜਿਵੇਂ ਜਿਵੇਂ ਕੋਈ ਸੇਵਾ ਕਰਦਾ ਹੈ, ਉਸ ਦਾ ਮਨ ਨਿਰਮਲ ਹੁੰਦਾ ਜਾਂਦਾ ਹੈ। ਔਰ ਜਿਵੇਂ ਜਿਵੇਂ ਮਨ ਨਿਰਮਲ ਹੁੰਦਾ ਹੈ, ਤਿਵੇਂ ਤਿਵੇਂ ਚਾਨਣ ਹੁੰਦਾ ਹੈ ਕਿ ਸੰਸਾਰ ਝੂਠਾ ਹੈ, ਬਿਨਸਨਹਾਰ ਹੈ। ਗੁਰੂ ਤੋਂ ਮੰਗਾਂ ਤਾਂ ਕਿਆ ਮੰਗਾਂ, ਕਿਆ ਮੰਗਉ ਕਿਛ ਥਿਰ ਨਾ ਰਹਾਈ। ਮੈਂ ਮੰਗਾਂ ਕੀ? ਉਹੀ ਕੁਝ ਮੰਗਾਂ ਜੋ ਬਿਨਸ ਜਾਣਾ। ਜਿਸ ਸ਼ੈ ਨੇ ਨਾਲ ਨਹੀਂ ਜਾਣਾ, ਉਹ ਗੁਰੂ ਤੋਂ ਮੰਗਾਂ, ਮਿਲ ਤਾਂ ਜਾਏਗੀ, ਵੱਡੀ ਗੱਲ ਕੋਈ ਨਹੀਂ, ਕਿਉਂਕਿ ਮਨ ਚਿੰਦਿਆ ਫਲ ਪਾਵਣਾ। ਗੁਰੂ ਤੋਂ ਮਨ ਚਿੰਦਿਆ ਫਲ ਪ੍ਰਾਪਤ ਹੁੰਦਾ ਹੈ, ਜੋ ਮਨ ਵਿੱਚ ਖਿਆਲ ਆ ਜਾਏ, ਜੋ ਮਨ ਵਿੱਚ ਇੱਛਾ ਆ ਜਾਏ। ਪਰ ਨਾਲ ਸਾਹਿਬ ਆਖਦੇ ਨੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਨਾਮ ਤੋਂ ਬਿਨਾ ਅਸੀਂ ਜੋ ਕੁਝ ਵੀ ਮੰਗਦੇ ਹਾਂ, ਉਹ ਆਪ ਹੀ ਦੁੱਖ ਮੰਗਦੇ ਹਾਂ, ਕਿਉਂਕਿ ਜੋ ਕੁਝ ਵੀ ਮੰਗਿਆ ਉਸ ਨਾਲ ਵਿਛੋੜਾ ਜ਼ਰੂਰ ਹੈ। ਜਾਂ ਉਹ ਚੀਜ਼ ਨਾ ਰਹੇਗੀ ਜਾਂ ਮੈਂ ਮਰ ਜਾਵਾਂਗਾ। ਤੇ ਜਿਸ ਵੇਲੇ ਵਿਛੋੜਾ ਪੈਣਾ, ਉਸ ਵੇਲੇ ਦੁੱਖ ਹੋਣਾ। ਕੋਈ ਵੀ ਸ਼ੈ ਪਿਆਰੀ ਹੋਵੇ, ਜੇ ਵਿਛੜੇ ਤਾਂ ਦੁੱਖ ਲੱਗਦਾ। ਕਿਸੇ ਨਾਲ ਪਿਆਰ ਪਾ ਲਈਏ, ਜਿਸ ਵੇਲੇ ਉਹ ਸ਼ੈ ਕੋਲੋਂ ਜਾਏ ਤਾਂ ਮਨ ਦੁਖੀ ਹੁੰਦਾ ਹੈ। ਤੂੰ ਐਸੀ ਚੀਜ਼ ਮੰਗ ਭਾਈ ਗੁਰੂ ਤੋਂ ਜਿਸ ਨਾਲ ਵਿਛੋੜਾ ਨਾ ਪਵੇ। ਨਾਮ ਮੰਗੇਗਾ ਤਾਂ ਨਾਮ ਸਦਾ ਤੇਰੇ ਨਾਲ ਰਹੇਗਾ। ਨਾਮ ਨਾਲ ਕਦੇ ਵਿਛੋੜਾ ਪੈਣਾ ਹੀ ਨਹੀਂ। ਇਸ ਵਾਸਤੇ ਜਿਨ੍ਹਾਂ ਦੀ ਅੱਖ ਖੁੱਲ੍ਹੀ ਹੈ, ਜਿਨ੍ਹਾਂ ਨੂੰ ਚਾਨਣ ਹੋਇਆ ਹੈ, ਉਹਨਾਂ ਗੁਰੂ ਤੋਂ ਨਾਮ ਬਿਨਾ ਕੁਝ ਹੋਰ ਮੰਗਿਆ ਹੀ ਨਹੀਂ। ਆਖਿਆ, ਨਾਮ ਬਿਨਾ ਹੋਰ ਮੰਗਣਾ ਕੀ, ਤੇਰੇ ਨਾਮ ਬਿਨਾ ਹੋਰ ਮੰਗਣਾ ਕੀ।
ਤੇਰੇ ਨਾਮ ਬਿਨਾ ਹੋਰ ਮੰਗਣਾ ਕੀ, ਤੇਰੇ ਨਾਮ ਬਿਨਾ ਹੋਰ ਮੰਗਣਾ ਕੀ। ਹੋਰ ਮੰਗਣਾ ਕੀ, ਹੋਰ ਮੰਗਣਾ ਕੀ। ਹੋਰ ਮੰਗਣਾ ਕੀ, ਹੋਰ ਮੰਗਣਾ ਕੀ। ਤੇਰੇ ਨਾਮ ਬਿਨਾ ਹੋਰ ਮੰਗਣਾ ਕੀ, ਤੇਰੇ ਨਾਮ ਬਿਨਾ ਹੋਰ ਮੰਗਣਾ ਕੀ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਨਾਮ ਤੋਂ ਬਿਨਾ ਇਹ ਸਭੋ ਕੁਝ ਝੂਠ ਹੈ। ਇਸ ਵਾਸਤੇ ਸਾਹਿਬ ਆਖਦੇ ਨੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਐ। ਨਾਮ ਦੇ ਮੇਰੇ ਪਾਤਸ਼ਾਹ, ਜੋ ਮਨ ਨੂੰ ਸੰਤੋਖ ਆਵੇ, ਮਨ ਨਾਮ ਬਿਨਾ ਕੁਝ ਹੋਰ ਮੰਗੇ ਨਾ। ਦੇ ਨਾਮ ਸੰਤੋਖੀਐ, ਉਤਰੈ ਮਨ ਕੀ ਭੁੱਖ। ਨਾਮ ਮਿਲ ਗਿਆ, ਸਾਰੀਆਂ ਭੁੱਖਾਂ ਗਈਆਂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਸ ਵੇਲੇ ਨਾਮ ਆਧਾਰ ਹੋ ਜਾਏਗਾ, ਸਾਰੀਆਂ ਭੁੱਖਾਂ ਵਿਨਸ ਜਾਣਗੀਆਂ, ਹੋਰ ਕਿਸੇ ਸ਼ੈ ਦੀ ਭੁੱਖ ਲੱਗੇਗੀ ਨਹੀਂ। ਨਹੀਂ ਤਾਂ ਭਾਵੇਂ ਕੁਝ ਕੋਈ ਮੰਗ ਲਵੇ, ਭੁੱਖ ਲੱਗੀ ਰਹੇਗੀ, ਭੁੱਖ ਬਸ ਨਹੀਂ ਹੋਣੀ। ਭੁੱਖ ਉਦੋਂ ਹੀ ਮਿਟਣੀ ਹੈ ਜਦੋਂ ਮਿਲ ਜਾਏਗਾ ਸ੍ਰੀ ਵਾਹਿਗੁਰੂ। ਮੰਝ ਬਰ ਦੁੱਖ ਬਦੁੱਖ, ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੀ ਭੁੱਖ। ਨਾਮ ਬਿਨਾ ਕਿਸੇ ਦੀ ਭੁੱਖ ਲੱਥੀ ਨਹੀਂ। ਸੰਸ ਖਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਮਾਇਆਧਾਰੀ ਸੁਖੀ ਹਨ, ਜਿਨ੍ਹਾਂ ਕੋਲ ਲੱਖਾਂ ਤੇ ਕਰੋੜਾਂ ਹਨ, ਉਹ ਵੀ ਉਤਨੇ ਹੀ ਦੁਖੀ ਹਨ। ਜਿਤਨਾ ਇੱਕ ਗਰੀਬ ਦੁਖੀ ਹੈ, ਉਤਨਾ ਹੀ ਲੱਖਪਤੀ ਦੁਖੀ ਹੈ। ਜਿਹੜਾ ਦੁੱਖ ਉਹਨੂੰ ਹੈ, ਉਹ ਦੁੱਖ ਉਸ ਨੂੰ ਹੈ। ਨਾਨਕ ਦੁਖੀਆ ਸਭ ਸੰਸਾਰ, ਸੰਸਾਰ ਸਾਰਾ ਹੀ ਦੁਖੀ ਹੈ, ਭਾਵੇਂ ਕੋਈ ਰਿੱਧੀਆਂ ਸਿੱਧੀਆਂ ਵਾਲਾ ਹੈ ਤੇ ਭਾਵੇਂ ਕਰਾਮਾਤਾਂ ਵਾਲਾ। ਸਿੱਧਾਂ ਵਿੱਚ ਕਿਤਨੀਆਂ ਕਰਾਮਾਤਾਂ ਸਨ। ਬਾਬੇ ਕੋਲ ਜਿਸ ਵੇਲੇ ਆਏ, ਨਾਨਕ ਪਾਤਸ਼ਾਹ, ਤੇਰੇ ਕੋਲ ਸੁਣਿਆ ਬੜੀਆਂ ਕਰਾਮਾਤਾਂ ਹਨ। ਬਾਬੇ ਆਖਿਆ, ਨਹੀਂ, ਸਾਡੇ ਕੋਲ ਤਾਂ ਇੱਕੋ ਕਰਾਮਾਤ ਹੈ। ਪੁੱਛਿਆ, ਕਿਹੜੀ? ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਥੇ ਨਹੀਂ। ਬਾਬੇ ਕਹਿਆ, ਨਾਥ ਜੀ, ਸ਼ਬਦ ਸੁਣੋ ਸੱਚ ਮੁਖੋਂ ਅਲਾਹੀ। ਸਿੱਧਾਂ ਨੇ ਬੜੀਆਂ ਕਰਾਮਾਤਾਂ ਕੀਤੀਆਂ, ਕੋਈ ਸ਼ੇਰ ਬਣ ਕੇ ਬੁੱਕਦਾ ਫਿਰਦਾ ਹੈ।
ਕੋਈ ਆਕਾਸ਼ ਦੇ ਤਾਰੇ ਤੋੜ ਤੋੜ ਪਿਆ ਥੱਲੇ ਸੁੱਟਦਾ ਹੈ, ਕੋਈ ਆਪਣੀ ਮਿਰਗਾਣੀ ਉੱਤੇ, ਮਿਰਗ ਦੀ ਖੱਲ ਦੇ ਉੱਤੇ ਬਹਿ ਕੇ ਬੇੜੀ ਵਾਂਗੂ ਤਰਾਈ ਫਿਰਦਾ ਹੈ ਪਾਣੀ ਵਿੱਚ, ਤੇ ਕੋਈ ਸੱਪ ਬਣ ਕੇ ਫੁੰਕਾਰੇ ਪਿਆ ਮਾਰਦਾ। ਦਿਖਾ ਰਹੇ ਹਨ, ਅਸੀਂ ਏਡੀਆਂ ਸ਼ਕਤੀਆਂ ਵਾਲੇ ਹਾਂ। ਮਰਦਾਨਿਆ, ਵੇਖ ਕਰਤਾਰ ਦੇ ਰੰਗ, ਪੀਲਾ ਨਾ ਹੋ ਮਰਦਾਨਿਆ, ਡਰ ਨਹੀਂ, ਤੈਨੂੰ ਕੁਛ ਨਹੀਂ ਕਹਿ ਸਕਦੇ। ਤੂੰ ਭਉ ਤੋਂ ਰਹਿਤ ਹੋ, ਤੇਰੇ ਇਰਦ ਗਿਰਦ ਰਾਮ ਦੀ ਲਕੀਰ ਹੈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨਾ ਭਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨਾ ਭਾਈ, ਤੂੰ ਨਾ ਡਰ। ਤਾਂ ਮਰਦਾਨਾ ਸਾਵਧਾਨ ਹੋ ਬੈਠਾ। ਜਿਸ ਵੇਲੇ ਸਿੱਧਾਂ ਨੇ ਸਾਰੀਆਂ ਕਰਾਮਾਤਾਂ ਕਰ ਵਿਖਾਈਆਂ ਔਰ ਰਤੀ ਅਸਰ ਨਾ ਪਿਆ ਕੁਛ ਵੀ, ਤਾਂ ਫਿਰ ਕੋਲ ਆਣ ਬੈਠੇ। ਆਣ ਕੇ ਆਖਣ ਲੱਗੇ, ਸਿੱਧ ਬੋਲੇ, ਸੁਣ ਨਾਨਕਾ, ਤੋਹਿ ਜੱਗ ਨੂੰ ਕਰਾਮਾਤ ਦਿਖਾਈ, ਕੁਛ ਦਿਖਾਈਂ ਅਸਾਂ ਨੂੰ ਵੀ, ਤੂੰ ਕਿਉਂ ਢਿੱਲ ਅਜਿਹੀ ਲਾਈ? ਤਾਂ ਬਾਬੇ ਕਹਿਆ, ਨਾਥ ਜੀ, ਅਸਾਂ ਵੇਖੇ ਜੋਗੀ ਵਸਤ ਨ ਕਾਈ। ਆਪੂ ਭਾਵੇਂ ਬੜੇ ਬਣੇ ਫਿਰਦੇ ਹੋ, ਬੜੀਆਂ ਕਰਾਮਾਤਾਂ ਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਹੋ, ਪਰ ਸਿੱਧੋ, ਸਤਨਾਮ ਬਿਨ ਬਾਦਰ ਛਾਈ। ਜਿੱਥੇ ਨਾਮ ਨਹੀਂ, ਇਹ ਸਾਰੀਆਂ ਕਰਾਮਾਤਾਂ ਬੱਦਲ ਦੀ ਛਾਂ ਵਾਂਗੂ ਇੱਕ ਜਿਸ ਵੇਲੇ ਪੌਣ ਦਾ ਬੁੱਲਾ ਆਉਂਦਾ ਹੈ ਤੇ ਉਡਾ ਕੇ ਲੈ ਜਾਂਦਾ। ਸਾਡੇ ਕੋਲ ਬਈ ਹੋਰ ਤਾਂ ਕਰਾਮਾਤ ਕੋਈ ਨਹੀਂ, ਇੱਕ ਸ਼ਬਦ ਦੀ ਕਰਾਮਾਤ ਹੈ। ਜੇ ਵੇਖਣੀ ਹੈ ਤਾਂ ਵੇਖੋ। ਅਖੇ ਫਿਰ ਵਿਖਾਓ। ਤਾਂ ਬਾਬੇ ਮਰਦਾਨੇ ਨੂੰ ਆਖਿਆ, ਮਰਦਾਨਿਆ, ਰਬਾਬ ਵਜਾ, ਮਰਦਾਨਿਆ, ਰਬਾਬ ਵਜਾ। ਮਰਦਾਨੇ ਰਬਾਬ ਵਜਾਇਆ, ਵਿੱਚੋਂ ਆਵਾਜ਼ ਆਈ, ਸੋਹਣੀ ਆਵਾਜ਼, ਮਨ ਨੂੰ ਮੋਹੰਦੀ ਗਈ। ਸਾਧ ਸੰਗਤ, ਬੋਲੋ ਸ੍ਰੀ। ਬਾਬਾ ਜੀ ਕਦੇ ਕਦੇ ਆਖਦੇ ਸਨ, ਰਾਗਾ ਸਿਆਂ, ਮਤ ਆਖੇਂ ਮੈਨੂੰ ਰੱਖਦੇ ਹਨ ਮੇਰਾ ਕੀਰਤਨ ਸੁਣਨ ਵਾਸਤੇ। ਅਸੀਂ ਤਾਂ ਤੈਨੂੰ ਵਕਤ ਦੇਣਾ ਹੈ, ਤੇਰੇ ਕੋਲੋਂ ਕੋਈ ਕੰਮ ਲੈਣਾ ਨਹੀਂ, ਤੇ ਜੇ ਤੂੰ ਆਖੇਂ ਮੇਰਾ ਕੀਰਤਨ ਵਾਸਤੇ, ਤਾਂ ਬਈ ਕੀਰਤਨ ਤਾਂ ਰੋਜ਼ ਮਰਦਾਨਾ ਕਰਦਾ ਤੇ ਸੁਣ ਲੈਂਦੇ। ਕਿਉਂਕਿ ਮਰਦਾਨਾ ਕਦੇ ਗਿਆ ਹੀ ਨਹੀਂ ਕਿਤੇ, ਹਰ ਵੇਲੇ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਾ ਹੈ ਔਰ ਤੂੰ ਨਿਰੰਕਾਰ ਦੀ ਧੁਨ ਲਾ ਰਿਹਾ ਹੈ। ਮਰਦਾਨੇ ਨੇ ਰਬਾਬ ਵਜਾਇਆ, ਸਾਹਿਬ ਨੇ ਬਾਣੀ ਉਚਾਰੀ, ਸਿੱਧ ਗੋਸ਼ਟ ਕੀਤੀ ਤੇ ਸਿੱਧਾਂ ਨੂੰ ਸਮਝ ਆ ਗਈ ਕਿ ਅਸੀਂ ਆਪ ਨੂੰ ਕੀ ਸਮਝਦੇ ਫਿਰਦੇ ਸਾਂ ਤੇ ਅਸਲ ਵਿੱਚ ਗੱਲ ਕੀ ਹੈ। ਤਾਂ ਸਿੱਧ ਫਿਰ ਗਲ ਵਿੱਚ ਪਾ ਕੇ ਪੱਲਾ ਚਰਨਾਂ ਤੇ ਆਣ ਢੱਠੇ। ਸਾਧ ਸੰਗਤ, ਬੋਲੋ ਸ੍ਰੀ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ, ਜਿਣ ਮੇਲਾ ਸ਼ਿਵਰਾਤ ਦਾ, ਖਟ ਦਰਸ਼ਨ ਆਦੇਸ਼ ਕਰਾਈ। ਕੀ ਆਖਦੇ ਨੇ ਇੱਕ ਜ਼ਬਾਨ ਹੋ ਕੇ? ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ।
ਨਾਨਕ ਤੇਰੀ ਉਹ ਵੱਡੀ ਕਮਾਈ, ਨਾਨਕ ਤੇਰੀ। ਨਾਨਕ ਤੇਰੀ ਉਹ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ, ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡਾ ਪੁਰਖ ਵੱਡਾ ਪੁਰਖ ਪ੍ਰਗਟਿਆ। ਵੱਡਾ ਪੁਰਖ ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਓ ਜੀ, ਕਲਯੁਗ ਅੰਦਰ ਜੋਤ ਜਗਾਈ, ਕਲਯੁਗ ਅੰਦਰ। ਜੋਤ ਜਗਾਈ, ਕਲਯੁਗ ਅੰਦਰ ਜੋਤ ਜਗਾਈ, ਕਲਯੁਗ ਅੰਦਰ। ਕਲਯੁਗ ਅੰਦਰ ਜੋਤ ਜਗਾਈ। ਕਲਯੁਗ ਅੰਦਰ ਜੋਤ ਜਗਾਈ। ਕਲਯੁਗ ਅੰਦਰ ਜੋਤ ਜਗਾਈ, ਕਲਯੁਗ ਅੰਦਰ। ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਕਿਹੜੀ? ਨਾਮ ਦੀ।
ਨਾਮ ਦੀ ਜੋਤ ਜਗਾਈ, ਆਖਿਆ ਨਾਮ ਜਪੋ। ਇਹ ਗੁਰੂ ਕੀ ਸੇਵਾ, ਇਹ ਸਿੱਖ ਦੀ ਘਾਲ ਹੈ ਜਪਣਾ ਸ੍ਰੀ ਵਾਹਿਗੁਰੂ। ਅੱਜ ਬਈ ਬਿਆਸ ਪੂਜਾ ਦਾ ਦਿਨ ਹੈ, ਸਭ ਕੋਈ ਆਪ ਦੇ ਗੁਰੂ ਨੂੰ ਅੱਜ ਪੂਜੇਗਾ। ਕੋਈ ਹਾਰ ਲਿਆ ਕੇ ਗਲ ਵਿੱਚ ਪਾਏਗਾ, ਕੋਈ ਕੇਸਰ ਲਿਆ ਕੇ ਟਿੱਕਾ ਲਾਏਗਾ, ਕੋਈ ਭਾਵਨਾ ਸਹਿਤ ਪ੍ਰਸਾਦ ਅੱਗੇ ਰੱਖੇਗਾ, ਕੋਈ ਮਾਇਆ ਭੇਟ ਕਰੇਗਾ, ਪਰ ਗੁਰੂ ਨਾਨਕ ਦੀ ਸੇਵਾ ਕਿਹੜੀ ਹੈ ਸਾਧ ਸੰਗਤ? ਜਪਣਾ ਸ੍ਰੀ ਵਾਹਿਗੁਰੂ। ਜਿਨ ਨਾਮ ਨਹੀਂ ਜਪਿਆ ਭਾਵੇਂ ਕਿੱਡੀ ਸੇਵਾ ਪਿਆ ਕਰੇ, ਤੇ ਜਿਨ ਨਾਮ ਜਪ ਲਿਆ ਉਹਦੀ ਸਾਰੀ ਸੇਵਾ ਹੋ ਗਈ, ਕਿਉਂਕਿ ਆਗਿਆ ਸਮ ਨਹੀਂ ਸਾਹਿਬ ਸੇਵਾ, ਤੇ ਆਗਿਆ ਹੈ ਜਪਣਾ ਸ੍ਰੀ ਵਾਹਿਗੁਰੂ। ਤੇ ਜਿਸ ਨੇ ਨਾਮ ਜਪਿਆ, ਗੁਰੂ ਕੀ ਸੇਵਾ ਕੀਤੀ ਹੈ ਜਪਣ ਦੀ, ਸਾਹਿਬ ਉਸ ਨੂੰ ਬਖਸ਼ਿਸ਼ਾਂ ਦੇ ਰਹੇ ਹਨ। ਗੁਰ ਸੇਵਾ ਤੇ ਸੁਖ ਉਪਜੈ। ਨਾਮ ਜਪੋਗੇ, ਸੁਖ ਪਾਓਗੇ ਭਾਈ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਨਾਮ ਜਪੋਗੇ, ਕਾਲ ਦਾ ਵਸ ਨਹੀਂ ਚੱਲੇਗਾ ਤੁਹਾਡੇ ਉੱਤੇ, ਜੰਮਣ ਮਰਨ ਦਾ ਭਉ ਮਿਟ ਜਾਏਗਾ। ਹੋਰ ਨਾਮ ਤੋਂ ਬਿਨਾ ਕੁਛ ਮੰਗੋਗੇ ਤਾਂ ਕਾਲ ਦਾ ਭਉ ਨਹੀਂ ਜਾਏਗਾ, ਜੰਮਣ ਮਰਨਾ ਨਹੀਂ ਮਿਟੇਗਾ। ਜੰਮਣ ਮਰਨਾ ਤਾਂ ਹੀ ਮਿਟੇਗਾ ਜੇ ਜਪੋਗੇ ਸ੍ਰੀ ਵਾਹਿਗੁਰੂ। ਕੋਈ ਆਖੇ ਸਿਰਫ ਜੰਮ ਦਾ ਹੀ ਭਉ ਮਿਟੇਗਾ, ਸੰਸਾਰ ਵਿੱਚ ਜੇ ਦੁਖੀ ਰਹੇ ਤਾਂ ਨਿਰਾ ਜੰਮ ਦਾ ਭਉ ਮਿਟਿਆ ਤਾਂ ਕੀ? ਸਾਹਿਬ ਆਖਦੇ ਨੇ, ਨਹੀਂ, ਮਨ ਚਿੰਦਿਆ ਫਲ ਪਾਵਣਾ। ਜੇ ਟਿਕਟ ਤੋੜ ਦੀ ਹੋਵੇ, ਸਾਰੇ ਸਟੇਸ਼ਨ ਰਸਤੇ ਵਿੱਚ ਆਪੇ ਹੀ ਆ ਜਾਣਗੇ। ਜੇ ਨਾਮ ਪੱਲੇ ਹੋਵੇ, ਨਾਮ ਧਿਆਏ ਤਾਂ ਸਤਿਗੁਰ ਭਾਏ, ਜੋ ਇੱਛੈ ਸੋ ਫਲ ਪਾਏ। ਨਾਨਕ ਤਿਸ ਦਾ ਸਭ ਕਿਛ ਹੋਵੇ ਜੇ ਵਿੱਚੋਂ ਆਪ ਗਵਾਏ। ਨਾਮ ਜਪੋ ਔਰ ਆਪ ਨੂੰ ਗਵਾਓ, ਮਨ ਚਿੰਦੇ ਫਲ ਪਾਓਗੇ। ਔਰ ਸਭੋ ਕੁਝ ਜੋ ਗੁਰੂ ਨਾਨਕ ਦਾ ਹੈ, ਉਹ ਕਿਸ ਦਾ ਹੈ? ਸਾਹਿਬ ਆਖਦੇ ਨੇ, ਜੋ ਕੁਝ ਠਾਕੁਰ ਕਾ ਸੋ ਸੇਵਕ ਕਾ। ਗੁਰੂ ਨਾਨਕ ਕਹਿੰਦਾ, ਮੈਂ ਆਪਣੇ ਵਾਸਤੇ ਸਭ ਕੁਝ ਨਹੀਂ ਰੱਖਿਆ। ਮੈਂ ਜਿਸ ਵੇਲੇ ਤੁੱਠਾ ਲਹਿਣੇ ਦੇ ਉੱਤੇ ਤਾਂ ਮੈਂ ਸਭ ਕੁਝ ਲਹਿਣੇ ਨੂੰ ਬਖਸ਼ ਦਿੱਤਾ। ਤੇ ਤੁਸੀਂ ਵੀ ਲਹਿਣਾ ਬਣ ਸਕਦੇ ਹੋ। ਜੋ ਕੋਈ ਗੁਰੂ ਅੱਗੇ ਸਤ ਵਚਨ ਪੜ੍ਹਦਾ ਹੈ, ਲਹਿਣੇ ਵਾਲੀਆਂ ਉਹ ਦਾਤਾਂ ਬਰਾਤਾਂ ਉਹ ਵੀ ਪਾ ਸਕਦਾ। ਤੋ ਅੱਜ ਬਈ ਗੁਰ ਪੂਜਾ ਦਾ ਦਿਨ ਹੈ। ਕਰ ਪੂਜਾ ਹੋਮ ਏ ਮਨੁਆ। ਕੋਈ ਹਵਨ ਕਰ ਰਿਹਾ ਹੈ, ਪਰ ਸਾਹਿਬ ਆਖਦੇ ਨੇ, ਗੁਰੂ ਕੀ ਪੂਜਾ ਕਰਨੀ, ਆਪਣੇ ਮਨ ਨੂੰ ਹਵਨ ਕਰ ਦੇਣਾ, ਇਹ ਅਸਲ ਪੂਜਾ ਹੈ। ਕਰ ਪੂਜਾ ਹੋਮ ਏ ਮਨੁਆ, ਅਕਾਲ ਮੂਰਤ ਗੁਰਦੇਵਾ। ਅੱਜ ਗੁਰੂਦੇਵ ਦਾ ਪਾਵਨ ਪੁਰਬ ਹੈ ਔਰ ਗੁਰੂਦੇਵ ਦੀ ਪੂਜਾ ਦਾ ਦਿਨ ਹੈ। ਸਾਧ ਸੰਗਤ, ਸਾਡਾ ਗੁਰੂ ਹੈ ਗੁਰੂ ਨਾਨਕ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ ਔਰ ਗੁਰੂ ਨਾਨਕ ਦੀ ਪੂਜਾ ਅੱਜ ਤੋਂ ਬਈ ਤੁਸੀਂ ਮੈਂ ਸਾਰੇ ਕਰੀਏ, ਛੀ ਮਾਲਾਂ ਦਾ ਨਿਤਨੇਮ। ਜੋ ਕੋਈ ਮਾਈ ਭਾਈ ਕਰੇਗਾ, ਉਸ ਦੀ ਇੱਕ ਦਿਨ ਬਿਆਸ ਪੂਜਾ ਨਹੀਂ, ਉਸ ਦਾ ਸਾਰਾ ਸਾਲ ਬਿਆਸ ਪੂਜਾ 'ਚ ਹੀ ਗੁਜ਼ਰੇਗਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ, ਸ਼ਾਮਾਂ ਨੂੰ ਫਿਰ ਸਮੇਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।